ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਕਰਾ ਦਿਆਂ। ਕਈ ਭੈਣਾਂ ਦੇ ਨਾ ਕਮੈਂਟ ਆਉਂਦੇ ਰਹਿੰਦੇ ਵੀ ਬਾਈ ਤੁਸੀਂ ਕਿਹੜੇ ਪਿੰਡ ਤੋਂ ਹੋ ਜਾਂ ਕਿੱਥੋਂ। ਜਿਹੜਾ ਮੇਰਾ ਪਿੰਡ ਹੈਗਾ ਜੀ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਜੇ ਤੁਸੀਂ ਇੱਧਰਲੀ ਸਾਈਡ ਤੋਂ ਆਉਣਾ ਮੁਕਤਸਰ ਸਾਹਿਬ ਵਾਲੀ ਤੋਂ, ਤਾਂ ਮੁਕਤਸਰ ਸਾਹਿਬ ਵਾਲਾ ਰੋਡ ਇੱਥੋਂ ਸਿਰਫ 4 ਕਿਲੋਮੀਟਰ ਦੂਰ ਆ। ਜੇ ਕਿਸੇ ਨੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਤਾਂ ਬਠਿੰਡੇ ਥਰਮਲ ਪਲਾਂਟ ਦੇ ਕੋਲੋਂ ਜਿਹੜਾ ਆਪਣਾ ਪੁਲ ਦੇ ਨੀਚੇ ਉਤਰ ਕੇ, ਠੀਕ ਹੈ, ਇੱਧਰੋਂ ਮੁੜਦੇ ਹਾਂ ਆਪਾਂ ਹਰਦੇਵ ਸਿੰਘ ਨਗਰ ਪੁੱਛ ਲਿਓ, ਉੱਧਰੋਂ ਆਪਣਾ ਪਿੰਡ 5 ਕਿਲੋਮੀਟਰ ਦੂਰੀ ਤੇ ਹੈ। ਠੀਕ ਹੈ ਜੀ, ਆਜੋ ਮੈਂ ਤੁਹਾਨੂੰ ਆਪਣੀ ਇੰਟਰੋਡਕਸ਼ਨ ਦੇ ਦਿਆਂ। ਆਹ ਸਾਰੇ ਜਿਹੜੇ ਕੁੜਤੇ ਪਜਾਮੇ ਬਣੇ ਪਏ ਆ, ਇਹ ਸਾਰੇ ਕਸਟਮਰਾਂ ਦੇ ਆ। ਆਪਣੇ ਕੋਲੇ ਕੁੜਤੇ ਪਜਾਮੇ ਦਾ ਕੱਪੜਾ ਵੀ ਹੁੰਦਾ, ਇੱਧਰ ਦਿਖਾ ਦਿਓ। ਜਿਵੇਂ ਰੇਮੰਡ, ਸੀਆਰਾਮ, ਡੋਨੀਅਰ, ਸਾਰੀਆਂ ਕੁਆਲਿਟੀਆਂ ਦਾ ਕੱਪੜਾ ਬਹੁਤ ਹੀ ਵਧੀਆ ਹੁੰਦਾ। ਤੁਸੀਂ 200 ਰੁਪਏ ਮੀਟਰ ਤੋਂ ਲੈ ਕੇ 2000 ਰੁਪਏ ਮੀਟਰ ਤੱਕ ਸਾਡੇ ਤੋਂ ਕੱਪੜਾ ਲੈ ਸਕਦੇ ਹੋ, ਵਧੀਆ ਕੁਆਲਿਟੀ ਦਾ ਹੁੰਦਾ ਆਪਣੇ ਕੋਲੇ। ਆਹ ਆਪਣੇ ਕੋਲੇ ਘਰੇ ਪਾਉਣ ਨੂੰ ਕੁੜਤੇ ਪਜਾਮੇ ਹੁੰਦੇ ਆ, ਜਿਵੇਂ ਕੋਈ 500-700 ਦੀ ਰੇਂਜ ਹੈ ਨਾ। ਫਿਰ ਆਪਣੇ ਕੋਲੇ ਪੈਂਟਾਂ ਸ਼ਰਟਾਂ ਵੀ ਹੁੰਦੀਆਂ ਬਹੁਤ ਵਧੀਆ ਕੁਆਲਿਟੀ ਦੀਆਂ, ਜਿਵੇਂ ਰੇਮੰਡ, ਸੀਆਰਾਮ, ਡੋਨੀਅਰ। ਇਸੇ ਤਰ੍ਹਾਂ ਹੀ ਆਹ ਵੀ ਦਿਖਾ ਦਿਓ। ਆਪਣੇ ਕੋਲੇ ਆਹ ਸ਼ਰਟਾਂ ਚੈੱਕ ਵਾਲੀਆਂ ਵੀ ਮਿਲ ਜਾਣਗੀਆਂ, ਲਾਈਨਿੰਗ ਦੇ ਵਿੱਚ ਵੀ ਮਿਲ ਜਾਣਗੀਆਂ। ਠੀਕ ਹੈ ਜੀ, ਆਹ ਸ਼ਰਟਾਂ ਪੈਕਿੰਗ ਦੇ ਵਿੱਚ, ਇਹ ਵੀ ਸਾਰਾ ਕੱਪੜਾ ਵਧੀਆ ਵਾਲੀ ਹੁੰਦਾ। ਫਿਰ ਆਹ ਚੀਜ਼ ਆ ਗਈ ਆਪਣੇ ਕੋਲੇ, ਜਿਵੇਂ ਕੁੜਤੇ ਪਜਾਮੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਣਾ ਕੇ ਭੇਜਦੇ ਹਾਂ ਅਸੀਂ, ਹਨਾ। ਇਹ ਪੂਰੀਆਂ ਵਧੀਆ ਕੁਆਲਿਟੀਆਂ ਹੁੰਦੀਆਂ, ਜਿਵੇਂ ਗੀਜ਼ਾ ਕਾਟਨ ਹੁੰਦੀ ਆ। ਫਿਰ ਆਹ ਆਪਣੇ ਕੋਲੇ ਘਰੇ ਪਾਉਣ ਵਾਲਾ ਆ ਗਏ। ਤੇ ਜੇ ਤੁਸੀਂ ਪੱਗਾਂ ਦੀ ਗੱਲ ਕਰੋ, ਪੱਗਾਂ ਪੂਰੀ ਵਧੀਆ ਵੈਲ ਹੁੰਦੀ ਆ। ਜੇ ਕੋਈ ਭੈਣਾਂ ਚਾਹਣ ਤਾਂ ਸਾਡੇ ਕੋਲੋਂ ਇਹ ਕੱਪੜਾ ਲੈ ਕੇ ਸੂਟ ਦੇ ਅੰਦਰ ਵੀ ਲੱਗ ਜਾਂਦਾ। 70 ਰੁਪਏ ਮੀਟਰ ਹੁੰਦਾ, ਰੰਗ ਦੀ ਪੂਰੀ ਗਾਰੰਟੀ ਹੁੰਦੀ ਆ। ਆਹ ਨਵਾਂ ਸਟਾਕ ਅੱਜ ਆਪਣੇ ਕੋਲ ਪੱਗਾਂ ਦੇ ਨਾਮ ਰੰਗ ਜਿਹੜੇ ਉਹ ਨਵੇਂ ਆ ਗਏ। ਠੀਕ ਆ ਜੀ, ਧਿਆਨ ਨਾਲ ਇੱਕ ਵਾਰੀ ਫਿਰ ਨਿਗਾਹ ਮਾਰ ਲਓ। ਜੇ ਕਿਸੇ ਨੇ ਕੋਈ ਵੀ ਚੀਜ਼ ਸਾਡੇ ਤੋਂ ਬਣਵਾਉਣੀ ਹੈ, ਹਨਾ, ਕਿਤੇ ਵੀ ਬੈਠਾ ਭਾਵੇਂ ਕੋਈ ਬਾਹਰਲੀ ਕੰਟਰੀ 'ਚ ਜਾਂ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ, ਆਨਲਾਈਨ ਅਸੀਂ ਨਾਪ ਲੈ ਕੇ ਤੁਹਾਡੇ ਕੱਪੜੇ ਬਣਾ ਦਿੰਦੇ ਆ। ਕਿਸੇ ਪ੍ਰਕਾਰ ਦਾ ਕੋਈ ਉਲਾਂਭਾ ਨਹੀਂ ਹੋਊਗਾ। ਠੀਕ ਹੈ ਜੀ, ਤੁਹਾਡੇ ਕੋਲੇ ਕੱਪੜੇ ਪਹੁੰਚਾ ਦਿਆਂਗੇ ਕਿਸੇ ਵੀ ਕੰਟਰੀ ਦੇ ਵਿੱਚ। ਮੈਂ ਆਪਦਾ ਨੰਬਰ YouTube ਵਾਲੇ ਚੈਨਲ ਦੇ ਨਾਲ ਹੀ ਆਪਦਾ ਲਿਖ ਦੂੰਗਾ, ਤੁਸੀਂ ਉੱਥੋਂ ਨੰਬਰ ਚੱਕ ਕੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ। ਆਜੋ ਮੈਂ ਅੱਜ ਤੁਹਾਨੂੰ ਨਾਪ ਲੈਣ ਦੀ ਜਿਹੜੀ ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਨਾਪ ਤੁਸੀਂ ਕਿਵੇਂ ਲੈਂਦੇ ਹੋ, ਆਜੋ ਮੈਂ ਤੁਹਾਨੂੰ ਨਾਪ ਲੈ ਕੇ ਵੀ ਇੱਕ ਵਾਰੀ ਚੈੱਕ ਕਰਾ ਦਿੰਦਾ। ਆਜੋ ਜੀ, ਆਪਣੇ ਕੋਲ ਕਸਟਮਰ ਆਏ ਹੋਏ ਸੀ, ਆਪਾਂ ਇਹਨਾਂ ਦੇ ਨਾਪ ਲੈ ਕੇ ਮੈਂ ਤੁਹਾਨੂੰ ਦਿਖਾ ਦੇਣਾ ਗਾ। ਕੋਈ ਵੀ ਮੋਬਾਈਲ ਪਰਸ ਹੋਵੇ ਗਾਹਕ ਦੇ ਕੋਲੇ, ਤੁਸੀਂ ਸਭ ਤੋਂ ਪਹਿਲਾਂ ਤਾਂ ਉਹ ਕਢਵਾ ਦੇਣਾ, ਹਨਾ, ਨਹੀਂ ਤਾਂ ਉਹ ਜੇਬ ਦੇ ਵਿੱਚ ਇਸ ਤਰ੍ਹਾਂ ਮੋਬਾਈਲ ਪਰਸ ਆਉਂਦਾ, ਫਿਰ ਉਹ ਚੀਜ਼ ਆਪਣੀ ਜਗ੍ਹਾ ਲੈ ਲੈਂਦੀ ਆ। ਹੁਣ ਮੈਂ ਇਹਨਾਂ ਦਾ ਨਾਲੇ ਤਾਂ ਨਾਪ ਲਵਾਂਗਾ, ਨਾਲੇ ਤੁਸੀਂ ਇਹਨੇ ਦੇਖੀ ਜਾਣਾ। ਫਿਰ ਵੀ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ, ਹਨਾ, ਨਹੀਂ ਸਮਝ ਆਉਂਦੀ ਤਾਂ ਉਹ ਮੇਰੇ ਤੋਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਫੋਨ ਵਗੈਰਾ ਕਿਸੇ ਨੇ ਨਹੀਂ, ਬਹੁਤ ਘੱਟ ਹੀ ਲਾਉਣਾ, ਹਨਾ, ਜਾਂ ਫਿਰ ਸ਼ਾਮ ਨੂੰ ਫੋਨ ਲਾ ਲਿਆ ਕਰੋ, ਹਨਾ, ਦਿਨੇ ਫੋਨ ਨਹੀਂ ਚੱਕਿਆ ਜਾਂਦਾ। ਇਸ ਤਰ੍ਹਾਂ ਆਪਾਂ ਨੇ ਕਸਟਮਰ ਨੂੰ ਖੜਾ ਲੈਣਾ, ਗਰਦਨ ਬਿਲਕੁਲ ਸਿੱਧੀ ਇੱਧਰ ਕਰੋ। ਠੀਕ ਆ, ਆਹ ਦੇਖੋ ਨੇੜੇ ਕਰਕੇ ਦਿਖਾਓ।
ਇਸ ਤਰ੍ਹਾਂ ਆਪਾਂ ਨੇ ਕਾਲਰ ਦੀ ਜੜ ਦੇ ਵਿੱਚੋਂ ਫੀਤਾ ਲਗਾ ਲੈਣਾ ਇੱਥੋਂ। ਲਓ ਜੀ, ਬਿਲਕੁਲ ਜਿਵੇਂ ਆਪਣੀ ਆ ਗੋਡੇ ਦੀ ਚੱਪਣੀ ਆ ਗਈ, ਆਪਾਂ ਪੁੱਛ ਲੈਣਾ ਕਸਟਮਰ ਨੂੰ ਵੀ ਤੁਹਾਨੂੰ ਕਿੰਨਾ ਨੀਵਾਂ ਚਾਹੀਦਾ। ਠੀਕ ਹੈ ਜੀ, ਗੋਡੇ ਦੀ ਚੱਪਣੀ ਤੋਂ ਆਪਾਂ ਤਕਰੀਬਨ ਨੀਵਾਂ ਹੀ ਰੱਖਣਾ ਹੁੰਦਾ ਕੁੜਤਾ। ਲਓ ਜੀ, 41 ਇੰਚ ਇਹਨਾਂ ਦੀ ਲੰਬਾਈ ਆ, ਆਪਾਂ ਇੱਥੇ 41 ਲਿਖਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਤੀਰਾ ਪੂਰਾ ਖੜਮਾ ਹੋਣਾ ਚਾਹੀਦਾ, ਜਿਵੇਂ ਇਹਨਾਂ ਦਾ ਤੀਰਾ ਪੂਰਾ ਖੜਮਾ, ਜਿੱਥੋਂ ਤੀਰਾ ਸ਼ੁਰੂ ਹੁੰਦਾ, ਇੱਧਰ ਕਰਕੇ ਦਿਖਾਓ, ਇੱਥੋਂ ਜਿੱਥੋਂ ਤੀਰਾ ਸ਼ੁਰੂ ਹੁੰਦਾ ਨਾ, ਬਿਲਕੁਲ ਬਾਂਹ ਸਿੱਧੀ ਕਰਾ ਕੇ ਜਿਵੇਂ ਕੜਾ ਪਾਇਆ ਹੁੰਦਾ ਕੜੇ ਤਿੱਕਰ ਬਾਂਹ ਤੁਸੀਂ ਕਰ ਦੇਣੀ ਆ। ਆਹ ਦੇਖੋ, ਨੇੜੇ ਕਰਕੇ ਦਿਖਾਓ ਇੱਥੋਂ ਕੈਮਰਾ। ਹਾਂ, ਆਹ ਦੇਖੋ, ਠੀਕ ਆ, ਇੱਥੋਂ ਕਿੰਨੀ ਆਈ ਆ ਬਾਂਹ ਇਹਨਾਂ ਦੀ? 24.5। ਇੱਥੋਂ ਆਪਾਂ ਬਾਂਹ ਲਿਖਾਂਗੇ 24.5। ਜੇ ਆਪਾਂ ਨੂੰ ਕਿਸੇ ਭੈਣ ਨੂੰ ਹਨਾ ਜਾਂ ਭਰਾ ਨੂੰ ਇਹ ਨਹੀਂ ਪਤਾ ਲੱਗ ਵੀ ਕਫ ਕਿੰਨਾ ਲੱਗੂਗਾ, ਆਹ ਚੀਜ਼ ਆਪਾਂ ਪੂਰੀ ਮਿਣ ਲੈਣੀ ਆ। ਆਹ ਦੇਖੋ 7 ਇੰਚ, ਬਸ ਇਹਦੇ ਵਿੱਚ ਤੁਸੀਂ 2.25 ਇੰਚ ਮਾਰਜਨ ਰੱਖ ਦਿਓ, ਯਾਨੀ ਕਿ 7 ਤੇ 2 9, 9.25, 9.25 ਇਹਨਾਂ ਦਾ ਕਫ ਬਿਲਕੁਲ ਸਹੀ ਆਊਗਾ। ਬਾਂਹ ਮੈਂ ਇੱਕ ਵਾਰੀ ਦੁਬਾਰੇ ਫਿਰ ਤੁਹਾਨੂੰ ਮਿਣ ਕੇ ਦਿਖਾ ਦਿੰਦਾ। ਇੱਥੋਂ ਜਿੱਥੋਂ ਤੀਰਾ ਪੂਰਾ ਖੜਮਾ, ਇੱਥੋਂ ਆਪਣੇ ਫੀਤਾ ਕੜੇ ਤਿੱਕਰ ਲਗਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਬਾਂਹ 24.5 ਤੇ ਕਫ 9.25। ਇੱਥੇ ਆਪਾਂ ਲਿਖਾਂਗੇ, ਇੱਧਰ ਨੇੜੇ ਕਰਕੇ ਦਿਖਾਓ, 24.5, ਇਹਦੇ ਨਾਲ ਹੀ ਆਪਾਂ ਲਿਖਾਂਗੇ 9.25। ਇਸ ਤੋਂ ਬਾਅਦ ਜਿਹੜਾ ਸਭ ਤੋਂ ਵਧੀਆ ਟੌਪਿਕ ਮੈਂ ਤੁਹਾਨੂੰ ਦੱਸਿਆ ਸੀ ਹਨਾ, ਆਹ ਕੂਹਣੀ ਤੁਸੀਂ ਜ਼ਰੂਰ ਮਿਣਿਆ ਕਰੋ ਕਸਟਮਰ ਦੀ। ਹਾਂ ਠੀਕ ਆ, ਇਹਨਾਂ ਦੀ ਜਿਹੜੀ ਕੂਹਣੀ ਆ ਉਹ 11.5। ਹੁਣ ਆਪਾਂ ਮੋੜ ਕੇ ਦੇਖਾਂਗੇ ਵੀ 11.5 ਤੰਗ ਤਾਂ ਨਹੀਂ, 11.5 ਤੰਗ ਆ, ਹੁਣ ਆਪਾਂ ਨੇ 12.5 ਕਰਤੀ। ਆ ਦਿਖਾ ਦਿਓ, ਠੀਕ ਆ, ਇਸ ਤਰ੍ਹਾਂ ਮਿਣ ਲੈਣੀ ਰੈਲੀ ਜੀ, ਜ਼ਿਆਦਾ ਨਹੀਂ ਕਸਣੀ, ਨਹੀਂ ਤਾਂ ਫਿਰ ਜਦੋਂ ਆਪਾਂ ਐਂ ਕਸਾਂਗੇ ਤਾਂ ਕਸ ਪਊਗੀ ਹਨਾ। ਜੇ ਆ ਲਓ 12.5 ਆਪਾਂ ਨੇ ਕੂਹਣੀ ਇੱਥੇ ਜਿੱਥੇ ਆਪਣੀ ਕੂਹਣੀ ਲਿਖੀ ਹੋਈ ਆ ਉਹਦੇ ਨਾਲ 12.5 ਕੂਹਣੀ ਲਿਖ ਦੇਣੀ ਆ। ਉਸ ਤੋਂ ਬਾਅਦ ਜਿਵੇਂ ਆਪਾਂ ਤੀਰਾ ਮਿਣਨਾ, ਘੁੰਮ ਜਾਓ, ਕੈਮਰਾ ਨੇੜੇ ਲੈ ਕੇ ਆਓ ਇੱਥੋਂ। ਤੀਰਾ ਬਿਲਕੁਲ ਖੜਾ ਹੋਣਾ ਚਾਹੀਦਾ, ਖੜਮਾ ਖੜਮਾ, ਡਿੱਗਣਾ ਨਹੀਂ ਚਾਹੀਦਾ ਤੀਰੇ ਨੂੰ। ਬਿਲਕੁਲ ਇੱਥੋਂ ਆਪਾਂ ਨੇ ਇਸ ਤਰ੍ਹਾਂ ਮਿਣਨਾ ਤੀਰਾ, ਦੇਖੋ ਠੀਕ ਹੈ ਜੀ। ਆਹ 16.5 ਤੀਰਾ ਇਹਨਾਂ ਦੇ ਥੋੜ੍ਹਾ ਜਿਹਾ ਤਾਂਹ ਚੜ੍ਹਮਾ ਸੀ, ਆਪਾਂ 16.5 ਕੀਤਾ ਤਾਂ ਤੀਰਾ ਇਹਨਾਂ ਦਾ ਕਿੰਨਾ ਹੋ ਜਾਊਗਾ? 16.5। ਇੱਥੇ ਆ ਦੇਖੋ ਮੇਰੇ ਕੋਲ ਨਾ ਸਾਰੇ ਨਿਸ਼ਾਨ ਲੱਗੇ ਹੁੰਦੇ ਆ, ਜਿੱਥੇ ਤੀਰੇ ਦਾ ਨਿਸ਼ਾਨ ਆ ਉੱਥੇ ਆਪਾਂ ਲਿਖਾਂਗੇ 16.5। ਇਸੇ ਤਰ੍ਹਾਂ ਹੀ ਆਪਾਂ ਨੇ ਗਲਾ ਮਿਣ ਲੈਣਾ। ਆਹ ਦੇਖੋ ਨੇੜੇ ਕਰਕੇ ਦਿਖਾਇਆ ਕਰੋ ਨਾ। ਆਹ ਦੇਖੋ ਗਲਾ ਆਪਾਂ ਨੇ ਥੋੜ੍ਹਾ ਜਿਹਾ ਰੈਲਾ ਰੱਖਣਾ ਗਾ, ਜਿਵੇਂ ਗਲਾ ਇਹਨਾਂ ਦਾ ਹੈਗਾ 15, ਆਪਾਂ ਇੱਥੇ ਲਿਖਾਂਗੇ ਗਲੇ ਵਾਲੀ ਜਗ੍ਹਾ 'ਤੇ 15। ਜੇ ਆਪਾਂ ਸ਼ਰਟ ਬਣਾਉਣੇ ਆ ਹਨਾ, ਕਈ ਵਾਰੀ ਅਗਲੇ ਨੇ ਟਾਈ ਲਾਉਣੀ ਹੁੰਦੀ, ਫਿਰ ਅੱਧਾ ਇੰਚ ਵੱਧ ਹੋਰ ਰੱਖਣਾ, ਕਿਉਂਕਿ ਜਦੋਂ ਆਪਾਂ ਆਹ ਗਲਾ ਬੰਦ ਹੋ ਜਾਂਦਾ ਫਿਰ ਟਾਈ ਵਗੈਰਾ ਲਾਉਣ ਵੇਲੇ ਦਿੱਕਤ ਆਉਂਦੀ ਆ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਫਰੰਟ ਮਿਣਨਾ ਇੱਥੋਂ, ਆਹ ਫੱਟੀ ਦੇ ਕੋਲੋਂ ਫੜ ਕੇ ਤੁਸੀਂ ਨਾ ਬਿਲਕੁਲ ਆਹ ਫੱਟੀ ਦੇ ਉੱਪਰ ਲਗਾ ਕੇ ਇਸ ਤਰ੍ਹਾਂ, ਆਹ ਦੇਖੋ ਇਹਨਾਂ ਦਾ ਫਰੰਟ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਵਲ ਪੈਂਦੇ ਆ, ਇੱਥੇ ਆਪਾਂ ਫਰੰਟ ਪੂਰਾ ਪੂਰਾ ਰੱਖਣਾ, ਇਹਨਾਂ ਫਰੰਟ 7.5 ਬਿਲਕੁਲ ਸਹੀ ਆਊਗਾ, ਤਾਂ ਆਪਾਂ ਇਸ ਫੱਟੀ ਤੋਂ 7.5 ਫਰੰਟ ਮਿਣ ਲੈਣਾ। ਜੇ ਤੁਹਾਨੂੰ ਫਿਰ ਕੁੜਤਾ ਪਾਇਆ ਹੋਇਆ ਹਨਾ, ਫਿਰ ਤੁਸੀਂ ਇੱਥੋਂ ਨੇੜੇ ਕਰਕੇ ਦਿਖਾਓ, ਫੀਤਾ ਆਪਾਂ ਨੇ ਇੱਥੋਂ ਲਗਾ ਲੈਣਾ ਇਸ ਤਰ੍ਹਾਂ।
ਠੀਕ ਹੈ ਜੀ, ਇੱਧਰੋਂ ਬਿਲਕੁਲ ਇਸ ਤਰ੍ਹਾਂ ਆ ਦੇਖੋ, ਉਹੀ 7.5 ਆ ਗਿਆ, 15 ਦਾ ਅੱਧ ਹੋ ਗਿਆ 7.5। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਫੀਤੇ ਨੂੰ ਪਾ ਲੈਣਾ, ਬਾਹਾਂ ਉੱਪਰ ਕਰਕੇ, ਬੈਕ ਦੀ ਦਿਖਾ ਦਿਓ ਉੱਧਰ ਦੀ, ਆਹ ਚੀਜ਼ ਇੱਥੋਂ ਦੀ ਫੀਤਾ ਕਰਕੇ ਨਾ ਸਰੀਰ ਨੂੰ ਇੱਧਰ ਨੂੰ ਆ ਜਾਓ, ਕੈਮਰਾ ਇੱਧਰ ਦਿਖਾਓ, ਸਰੀਰ ਨੂੰ ਢਿੱਲਾ ਛੱਡੋ। ਹਾਂ, ਆਹ ਦੇਖੋ, ਇਹਨਾਂ ਸਰੀਰ ਨੂੰ ਢਿੱਲਾ ਛੱਡਤਾ, ਛਾਤੀ ਨਾ ਹੀ ਫੁਲਾਉਣੀ ਆ ਨਾ ਢਿੱਲਾ ਛੱਡਣਾ, ਜ਼ਿਆਦੇ ਵੀ ਨਹੀਂ ਕੱਸਣਾ ਆਪਾਂ, ਨਹੀਂ ਤਾਂ ਫੀਤਾ ਹੀ ਟੁੱਟ ਜੂ, ਹਨਾ। ਆਹ ਦੇਖੋ, ਇਹਨਾਂ ਦੀ ਛਾਤੀ ਜਿਹੜੀ ਹੈਗੀ ਆ ਉਹ 35 ਇੰਚ ਆ, ਤਾਂ ਆਪਾਂ 35 ਇੰਚ ਨੂੰ 35 ਇੰਚ ਛਾਤੀ ਹੀ ਲਿਖਣਾ। ਦੇਖੋ ਇੱਥੇ ਆਪਣੇ ਲਿਖਿਆ ਹੋਇਆ ਨਾ 35 ਇੰਚ ਛਾਤੀ, ਤਾਂ ਆਹ ਲਓ ਆਪਾਂ ਇੱਥੇ 35 ਲਿਖਾਂਗੇ। ਹੁਣ ਜਿਹੜੀ ਕਮਰ ਆ ਉਹ ਅਲੱਗ ਆ, ਪਰ ਆਪਾਂ ਸਭ ਤੋਂ ਪਹਿਲਾਂ ਪੇਟ ਮਿਣਨਾ, ਹਨਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਪੇਟ ਮਿਣਾਂਗੇ, ਨਾ ਪੇਟ ਨੂੰ ਫੁਲਾਉਣਾ ਨਾ ਢਿੱਲਾ ਛੱਡਣਾ। ਆਹ ਦੇਖੋ, ਠੀਕ ਹੈ ਜੀ, ਕਿੰਨਾ ਹੋ ਗਿਆ ਪੇਟ ਇਹਨਾਂ ਦਾ, ਨੇੜੇ ਕਰਕੇ ਦਿਖਾਓ। ਪੇਟ ਇਹਨਾਂ ਦਾ ਹੈਗਾ 31 ਇੰਚ, ਇੱਥੇ ਆਪਾਂ ਲਿਖਾਂਗੇ ਪੇਟ 31 ਪੇਟ। ਹੁਣ ਜੇ ਤੁਸੀਂ ਚਾਹੁੰਦੇ ਵੀ ਜ਼ਿਆਦਾ ਨਾ ਹੀ ਖੁੱਲ੍ਹਾ ਹੋਵੇ ਨਾ ਟਾਈਟ, ਤਾਂ 4 ਇੰਚ ਦੀ ਫਿਟਿੰਗ ਆਪਾਂ ਨੇ ਇਹਦੇ ਵਿੱਚ ਦੇ ਦੇਣੀ। 31 ਤੇ 4 35, ਆ ਲਓ, ਨਾ ਖੁੱਲ੍ਹਾ ਨਾ ਟਾਈਟ। ਠੀਕ ਹੈ ਜੀ, ਇਹ ਆਪਣੀ ਤਿਆਰ ਫਿਟਿੰਗ ਆ 35, ਬਹੁਤਾ ਕਿ ਫਿਰ ਥੋੜ੍ਹੀ ਫਿਟਿੰਗ ਕਰਨੀ ਆ, ਥੋੜ੍ਹਾ ਫਿੱਟ ਜੇ ਕਸਟਮਰ ਕਹਿੰਦਾ ਤਾਂ ਉਹਨੂੰ 35 ਕਰ ਦਿਓ।
ਥੋੜਾ ਫਿੱਟ ਕਰ।
ਕਈ ਕਸਟਮਰ ਯਾਨੀ 2 ਇੰਚ ਦੀ ਫਿਟਿੰਗ ਵੀ ਪਵਾ ਲੈਂਦੇ ਆ ਜਿਹੜੇ ਫੁੱਲ ਟਾਈਟ ਪਾਉਂਦੇ ਆ, ਹਨਾ। ਜਿਹੜੀ 4 ਇੰਚ ਦੀ ਫਿਟਿੰਗ ਆ ਉਹ ਬਿਲਕੁਲ ਨਾਰਮਲ ਆ, ਨਾ ਉਹ ਖੁੱਲ੍ਹਾ ਨਾ ਭੀੜਾ, ਪਾਇਆ ਵੀ ਸਹੀ ਲੱਗੂ। ਇਹਨਾਂ ਦੀ 33 ਕਮਰ ਕਰਨੀ ਆਪਾਂ, ਇਹ ਥੋੜ੍ਹੀ ਜਿਹੀ ਫਿਟਿੰਗ ਪਾਉਂਦੇ ਆ। ਲਓ ਠੀਕ ਆ, 33 ਇੰਚ ਕਰਨੀ ਆ, 34, ਆ ਲਓ 34 ਇੰਚ ਕਰਨੀ ਆ ਆਪਾਂ, ਯਾਨੀ ਕਿ 3 ਇੰਚ ਦੀ ਫਿਟਿੰਗ ਪਾਵਾਂਗੇ ਇਹਨਾਂ ਦੀ। ਇੱਥੇ ਆਪਾਂ ਕਮਰ ਦੀ ਜਗ੍ਹਾ 'ਤੇ ਲਿਖਣਾ ਕਮਰ, 34 ਇਹਨਾਂ ਦੀ ਕਮਰ ਆ। ਉਸ ਤੋਂ ਬਾਅਦ ਆਹ ਚੀਜ਼ ਨੂੰ ਆਪਾਂ ਹਿੱਪ ਕਹਿ ਦਿੰਦੇ ਆ। ਠੀਕ ਹੈ ਜੀ, ਹਿੱਪ ਆਪਾਂ ਇੱਥੋਂ ਮਿਣਾਂਗੇ ਇਹਨਾਂ ਦੀ। ਆ ਲਓ, ਹਿੱਪ ਪੂਰੀ ਪੂਰੀ 34 ਆ ਤੇ ਕਮਰ ਹੈਗੀ ਜੀ ਇਹਨਾਂ ਦੀ 34। ਹਿੱਪ ਆਪਾਂ ਨੇ ਇਸ ਤਰ੍ਹਾਂ ਖੁੱਲ੍ਹਾ ਫੀਤਾ ਕਰਕੇ ਦੇਖ ਲੈਣਾ ਵੀ ਬਿਲਕੁਲ ਜਿੱਥੇ ਕੰਫਰਟੇਬਲ ਜਿਹਾ ਹੋਵੇ। ਠੀਕ ਆ, ਆਪਾਂ ਇਹਨਾਂ ਦੀ ਹਿੱਪ 38.5 ਕਰਾਂਗੇ। ਆ ਦੇਖੋ, ਤੁਸੀਂ ਨਾ ਫੀਤਾ ਇਸ ਤਰ੍ਹਾਂ ਕਰਕੇ, ਠੀਕ ਆ, ਇਸ ਤਰ੍ਹਾਂ ਦੇਖ ਲਿਆ ਕਰੋ ਵੀ ਰੈਲਾ ਆ ਰਿਹਾ ਨਾ। ਆ ਲਓ 38.5, ਭਾਵੇਂ ਤੁਸੀਂ ਐਂ ਮਿਣ ਲਿਆ ਕਰੋ, 34 ਦੇ ਵਿੱਚ ਤੁਸੀਂ 4.5 ਜਾਂ 5 ਇੰਚ ਦਾ ਮਾਰਜਨ ਰੱਖ ਕੇ ਇਸ ਤਰ੍ਹਾਂ ਕਰਕੇ ਦੇਖ ਲਿਆ ਕਰੋ। ਠੀਕ ਹੈ, ਜੇ ਪੂਰਾ ਆਪਾਂ ਕਿਸੇ ਦਾ ਨਾਪ ਲੈਣਾ, ਮੇਰਾ ਭਰਾ ਜਾਂ ਕੋਈ ਭੈਣਾਂ ਨਵੀਆਂ ਸਿੱਖ ਰਹੀਆਂ ਹਨਾ, ਉਹਨੂੰ ਆਹ ਫਾਰਮੂਲਾ ਵਧੀਆ ਰਹੂਗਾ, ਇਸ ਤਰ੍ਹਾਂ ਦੇਖ ਲਿਆ ਕਰੋ ਕਰਕੇ। ਠੀਕ ਹੈ ਜੀ, ਇੱਥੋਂ ਆਪਾਂ ਹਿੱਪ ਲਿਖਾਂਗੇ ਨੇ ਤਿਆਰ, ਉਹ 38.5 ਆ। ਜਿਹੜਾ ਆਪਾਂ ਆਹ ਨਾਪ ਲਿਖ ਰਹੇ ਆ, ਇਹ ਇਹਨਾਂ ਨੂੰ ਆਪਾਂ ਤਿਆਰ ਕਰਕੇ ਦੇਣਾ ਹੁੰਦਾ। ਠੀਕ ਆ, ਬਾਕੀ ਆਪਾਂ ਇੱਥੋਂ ਲੱਕ ਮਿਣਨਾ ਗਾ। ਠੀਕ ਹੈ ਜੀ, ਆਹ ਚੀਜ਼ ਨੂੰ ਆਪਾਂ ਕਮਰ ਵੀ ਕਹਿ ਦਿੰਦੇ ਹਾਂ, ਲੱਕ ਵੀ ਕਹਿ ਦਿੰਦੇ ਹਾਂ, ਹਨਾ। ਇਹ ਜ਼ਰੂਰੀ ਮਿਣਨਾ ਤਾਂ ਕਰਕੇ ਆਪਾਂ ਲਾਸਟ ਦੇ ਹਿਸਾਬ ਨਾਲ ਪਾਵਾਂਗੇ ਤਾਂ ਆਪਣੇ ਚੀਕ ਵੀ ਨਹੀਂ ਪਊਗੀ ਤੇ ਜ਼ਿਆਦਾ ਢਿੱਲਾ ਵੀ ਨਹੀਂ ਪਊਗਾ। ਜਿੱਥੇ ਅਗਲਾ ਪਜਾਮਾ ਜਾਂ ਪੈਂਟ ਬੰਨ੍ਹਦਾ ਹਨਾ, ਉਹ ਚੀਜ਼ ਨੂੰ ਆਪਾਂ ਆਹ ਦੇਖੋ ਨੇੜੇ ਕਰਕੇ ਦਿਖਾਓ ਫੀਤਾ, ਤੁਸੀਂ ਸਿੱਧੇ ਖੜੋ। ਇਹਨਾਂ ਦਾ ਜਿਹੜਾ ਲੱਕ ਹੈਗਾ ਉਹ 30 ਇੰਚ ਆ, ਤੁਸੀਂ ਇਹਨੂੰ ਲੱਕ ਕਹਿ ਲਓ ਭਾਵੇਂ ਕਮਰ, ਹਨਾ। ਆਹ ਚੀਜ਼ ਨੂੰ ਆਪਾਂ ਲੱਕ ਕਹਿ ਦਿੰਦੇ ਹਾਂ। ਇਹ ਆਪਣੀ ਜਿਹੜੀ ਕਮਰ ਹੈਗੀ ਉਹ 30 ਇੰਚ ਆ। ਇੱਕ ਆਪਣੀ ਹਿੱਪ ਆ ਵੀ ਹੁੰਦੀ ਆ, ਇਹ ਆਪਾਂ ਪੈਂਟ ਵਾਸਤੇ ਮਿਣਨੀ ਆ, ਪਜਾਮੇ ਦੇ ਵਿੱਚ ਆਪਾਂ ਨੂੰ ਲੋੜ ਨਹੀਂ ਪੈਂਦੀ। ਠੀਕ ਹੈ ਜੀ, ਆਹ ਪਜਾਮੇ ਦੇ ਵਿੱਚ ਲੋੜ ਆਪਾਂ ਨੂੰ ਨਹੀਂ ਪੈਂਦੀ। ਕਈ ਕਈ ਭੈਣਾਂ ਕਨਫਿਊਜ਼ ਹੋਏ ਨੇ ਵੀ ਆਹ ਹਿੱਪ ਹਨਾ ਅਲੱਗ ਆ, ਆਹ ਹਿੱਪ ਅਲੱਗ ਆ। ਇਹ ਹਿੱਪ ਆਪਾਂ ਨੂੰ ਕੁੜਤੇ ਵਾਸਤੇ ਲੋੜ ਪੈਂਦੀ ਹੈ ਹਨਾ।
ਹੁਣ ਜਿਹੜੀ ਆਪਾਂ ਪਜਾਮੇ ਦੀ ਲੰਬਾਈ ਮਿਣਨੀ, ਉਹ ਕਿਵੇਂ ਮਿਣਨੀ ਆ, ਉਹ ਬਹੁਤ ਸੌਖਾ ਤਰੀਕਾ। ਬੂਟ ਲਾਹ ਦਿਓ ਇੱਕ ਵਾਰੀ। ਬਾਕੀ ਜੇ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਆ ਕਰੋ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹਨਾ, ਉਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਜਾ ਕੇ ਵਧੀਆ ਲੱਗੀ ਜਾਂ ਕਿਸੇ ਚੀਜ਼ ਦੀ ਨਹੀਂ ਸਮਝ ਲੱਗੀ ਭੈਣੋ, ਉਹ ਜ਼ਰੂਰ ਦੱਸਿਆ ਕਰੋ। ਤੇ ਲਾਈਕ ਵਾਲਾ ਬਟਨ ਤਾਂ ਤੁਸੀਂ ਘਸਾ ਹੀ ਦੇਣਾ ਗਾ, ਠੀਕ ਆ। ਲਓ ਜੀ, ਜਿੱਥੇ ਹੁਣ ਆਪਾਂ ਇਹ ਪਜਾਮਾ ਬੰਨਣਗੇ, ਆਪਾਂ ਉੱਥੇ ਫੀਤਾ ਲਗਵਾਉਣਾ। ਦੇਖੋ, ਠੀਕ ਆ, ਨੇੜੇ ਕਰਕੇ ਦਿਖਾਓ। ਹੁਣ ਤੁਸੀਂ ਬਿਲਕੁਲ ਸਿੱਧੇ ਖੜਨਾ, ਇੱਥੋਂ ਆਪਾਂ ਬਿਲਕੁਲ ਧਰਤੀ ਦੇ ਨਾਲ ਮਿਣਨਾ ਗਾ, ਠੀਕ ਆ ਜੀ। ਨੀਚੇ ਕਰਕੇ ਦਿਖਾ ਦਿਓ। ਇਸ ਤਰ੍ਹਾਂ ਆਪਾਂ ਕਿੰਨਾ ਹੋ ਗਿਆ? 39.5। ਲਓ ਜੀ, ਆਪਾਂ ਇਹਨੂੰ 39.5 ਲਿਖਾਂਗੇ। ਇੱਧਰ ਆਪਣੇ ਪਜਾਮੇ ਦੀ ਆਪਸ਼ਨ ਹੁੰਦੀ ਹੈ ਨਾਲ ਹੀ, ਤਾਂ ਆਪਾਂ ਇੱਥੇ ਲਿਖਾਂਗੇ 39.5। ਉਵੇਂ ਮੂਹਰੀ ਜੇ ਅੱਜ ਕੱਲ੍ਹ ਜਿਵੇਂ ਬੈਲ ਬਟਨ ਚੱਲਦੇ ਹਨ ਪਜਾਮੇ, ਤਾਂ ਆਪਾਂ ਨੇ ਬੈਲ ਬਟਨ ਪਜਾਮੇ ਦਾ ਨਾਪ ਲੈਣਾ ਇਸ ਤਰ੍ਹਾਂ। ਵਧਾਉਣੀ ਹੈ ਮੂਹਰੀ?
18 ਕਰਨੀ।
18 ਮੂਹਰੀ ਕਰਨੀ ਇਹਨਾਂ ਨੇ, ਸਟਰੇਟ ਪਜਾਮਾ ਬਣਾਉਣਾ। ਜਿਹੜੀ ਮੂਹਰੀ ਜ਼ਿਆਦਾ ਖੁੱਲ੍ਹੀ ਨਾ ਟਾਈਟ ਹੁੰਦੀ ਹੈ ਨਾ, ਉਹ ਮੂਹਰੀ 18 ਆ ਜਾਂਦੀ, ਜਿਹਨੀ ਕਿ ਸਟਰੇਟ ਪਜਾਮਾ ਕਹਿੰਦੇ ਆਪਾਂ। ਆਹ ਦੇਖੋ, ਠੀਕ ਆ, ਇਹ ਹੋ ਗਈ ਮੂਹਰੀ ਇਹਨਾਂ ਦੀ 18 ਇੰਚ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਮਿਣਾਂਗੇ ਪੱਟ। ਲਓ ਜੀ, ਠੀਕ ਆ, ਪੱਟ ਨੂੰ ਆਪਾਂ 21 ਇੰਚ ਹੋ ਗਿਆ ਇੱਥੇ, ਤਾਂ ਆਪਾਂ ਇਹਦੇ ਵਿੱਚ ਆਹ ਮਾਰਜਨ ਪਾ ਦਾਂਗੇ 3 ਜਾਂ 4 ਇੰਚ ਦਾ। ਆ ਲਓ, ਠੀਕ ਆ ਜੀ, 21, 22, 23, 24, 24.5। ਹੁਣ ਤੁਸੀਂ ਥੱਲੇ ਬੈਠੋ। ਆ ਦੇਖੋ, ਤੁਸੀਂ ਇਸ ਤਰ੍ਹਾਂ ਨਾ ਕਸਟਮਰ ਨੂੰ ਬਿਠਾ ਕੇ ਦੇਖ ਲਿਆ ਕਰੋ ਵੀ ਆਪਣਾ ਸਪੇਸ ਹੈਗੀ ਹੈ ਬੈਠਣ ਦੀ। ਕਈ ਭਰਾਵਾਂ ਦਾ ਨਾ ਪੱਟ ਬੈਠੇ ਤੋਂ ਫੁੱਲ ਜਾਂਦਾ, ਉਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਮੂਹਰੀ ਹੈਗੀ 18, ਪੱਟ 24.5। ਲਓ ਜੀ, ਆ ਜਾਓ, ਆਪਣੇ ਕੋਲੇ ਨਾਪ ਇਹਨਾਂ ਦਾ ਪੂਰਾ ਹੋ ਗਿਆ। ਮੂਹਰੀ 18 ਹੋ ਗਈ ਤੇ ਜਿਹੜਾ ਪੱਟ ਹੈਗਾ ਉਹ 24.5, ਠੀਕ ਆ। ਬਾਕੀ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਤੇ ਅੱਜ ਵਾਲੀ ਵੀਡੀਓ ਕਿਵੇਂ ਲੱਗੀ, ਉਹ ਵੀ ਮੈਨੂੰ ਦੱਸਿਓ। ਮਿਲਦੇ ਆ ਕੱਲ੍ਹ ਆਪਾਂ ਨੈਕਸਟ ਕਿਸੇ ਨਵੀਂ ਵੀਡੀਓ ਨਾਲ ਜੀ। ਤੇ ਜੇ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੈ, ਮੈਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸੋ, ਠੀਕ ਹੈ ਜੀ। ਮੋਬਾਈਲ ਨੰਬਰ ਮੈਂ ਆਪਦਾ ਇਹਦੇ ਵਿੱਚ ਮੈਂਸ਼ਨ ਕਰ ਹੀ ਦਊਂਗਾ। ਧੰਨਵਾਦ ਜੀ ਆਇਆਂ ਨੂੰ।